ਜੇਕਰ ਅਧਿਕਾਰੀ ਜਾ ਕੇ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕਰਦੇ ਨੇ, ਫਿਰ ਤਾਂ ਆਪਾਂ ਨੂੰ ਕੋਈ ਟੈਨਸ਼ਨ ਹੋਣੀ ਨਹੀਂ ਚਾਹੀਦੀ ਕਿ ਅਧਿਕਾਰੀ ਦੱਸਣਗੇ ਕਿ ਅਸੀਂ ਪੂਰਾ ਖਾਕਾ ਲੈ ਕੇ ਪਹੁੰਚੇ ਹਾਂ, ਸਾਡੇ ਕੋਲ ਪਾਣੀ ਹੈ ਨਹੀਂ, ਦੱਸੋ ਕੀ ਕਰਨਾ।
ਗੌਰਵ ਜੀ, ਜੇ ਇਕੱਲੇ ਅਫੀਸ਼ੀਅਲਸ ਦੇ ਸਿਰ ਤੇ ਹੱਲ ਹੋਣਾ ਹੁੰਦਾ ਤਾਂ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਤੇ ਹਰਿਆਣਾ ਦੇ ਇੰਨੀ ਮੁਲਾਕਾਤਾਂ ਕਿਉਂ ਕਰਦੇ ਫਿਰ?
ਹੂੰ ਜੀ
ਇਹ ਬੈਕ ਟੂ ਬੈਕ ਹੋਣੀ ਹੈ ਨਾ ਮੀਟਿੰਗਸ, ਆਰਡਰਸ ਆਏ ਹੈ ਨਾ ਕੋਰਟ ਦੇ ਸੈਂਟਰ।
ਹੂੰ ਨਹੀਂ, ਉਹ ਕਹਿੰਦੇ ਡਿਸਕਸ਼ਨਸ ਹੋਣਗੀਆਂ, ਫੈਸਲਾ ਸੀਐਮ ਲੈਣਗੇ।
ਨਹੀਂ ਨਹੀਂ ਗੌਰਵ ਜੀ, ਗੱਲ ਤਾਂ ਇਹ ਹੈ ਵੀ ਸੀਐਮ ਨਾ ਤਾਂ ਮਾਨ ਸਾਹਿਬ ਦਾ ਧਿਆਨ ਹੈ ਇਸ ਇਸ਼ੂ ਵੱਲ, ਕਿਉਂਕਿ ਹੁਣ ਅਸੈਂਬਲੀ ਇਲੈਕਸ਼ਨ ਆ ਰਹੇ ਹੈ ਤਾਂ ਕਰਕੇ ਕੁਝ ਬਿਆਨ ਆ ਜਾਂਦੇ ਆਮ ਆਦਮੀ ਪਾਰਟੀ ਦੇ, ਬਟ ਮੈਂ ਤੁਹਾਨੂੰ ਦੱਸਦਾ ਇਹਨਾਂ ਦੀ ਇੱਕ ਮਜਬੂਰੀ ਹੈ।
ਹੂੰ ਹੂੰ
ਗੌਰਵ ਜੀ, ਮਜਬੂਰੀ ਵੀ ਚੀਜ਼ ਹੁੰਦੀ ਹੈ। ਹੁਣ ਕੇਜਰੀਵਾਲ ਸਾਹਿਬ ਸੁਪਰੀਮੋ ਨੇ, ਕੇਜਰੀਵਾਲ ਸਾਹਿਬ ਦੇ ਹੱਥ 'ਚ ਸਾਰੀ ਵਾਗਡੋਰ ਹੈ। ਕੇਜਰੀਵਾਲ ਸਾਹਿਬ ਦਾ ਸਟੈਂਡ ਹੈ ਵੀ ਦੋਵੇਂ ਸੂਬਿਆਂ ਦਾ ਜਿਹੜਾ ਹੈ ਹੱਕ ਹੈ, ਦੋਵੇਂ ਸੂਬਿਆਂ ਦਾ ਰਾਈਟਫੁਲ ਸ਼ੇਅਰ ਉਹਨਾਂ ਨੂੰ ਮਿਲਣਾ ਚਾਹੀਦਾ। ਜਿਵੇਂ ਪਾਠਕ ਸਾਹਿਬ ਦਾ ਬਿਆਨ ਆ, ਉਹ ਜਿਹਾ ਸਟੈਂਡ ਕੇਜਰੀਵਾਲ ਸਾਹਿਬ ਦਾ ਵੀ ਹੈ। ਹੁਣ ਪ੍ਰੋਬਲਮ ਇਹ ਹੈ ਗੌਰਵ ਜੀ ਵੀ ਮਾਨ ਸਾਹਿਬ ਸੁਪਰੀਮੋ ਸਾਹਿਬ ਨੂੰ ਅਪਸੈਟ ਤਾਂ ਕਰ ਨਹੀਂ ਸਕਦੇ। ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ, ਜਿਹੜੀਆਂ ਗੱਲਾਂ ਮਾਨ ਸਾਹਿਬ ਨੇ ਅੱਜ ਕਹੀਆਂ ਨਾ ਗੌਰਵ ਜੀ, ਚੌਟਾਲਾ ਸਾਹਿਬ ਦਾ ਵੀ ਬਿਆਨ ਆਇਆ, ਜਿਹੜੇ ਅਭੈ ਸਿੰਘ ਚੌਟਾਲਾ ਸਾਹਿਬ ਨੇ, ਮੈਂ ਉਹਨਾਂ ਦਾ ਬਿਆਨ ਕੋਟ ਕਰਦਾ। ਕਹਿੰਦੇ, "Earlier Punjab Chief Minister Bhagwant Mann ji used to say Haryana would not be given a single drop of water." ਇੱਕ ਵੀ ਬੂੰਦ ਨਹੀਂ ਮਿਲੂਗੀ, ਇਹ ਕਹਿੰਦੇ ਹੁੰਦੇ ਸੀਗੇ। ਲੇਕਿਨ ਹੁਣ ਉਹ ਕਹਿੰਦੇ ਐ ਵੀ ਕਿਸੇ ਦੇ ਹੱਕਾਂ ਨੂੰ ਡਿਨਾਈ ਨਹੀਂ ਕਰਨਾ ਚਾਹੀਦਾ, no one's right should be denied, therefore ਉਹ ਸੁਪਰੀਮ ਕੋਰਟ ਦੇ ਡਿਸੀਜਨ ਨੂੰ ਇੰਪਲੀਮੈਂਟ ਕਰਨ ਵਿਦ ਇਮੀਡੀਏਟ ਇਫੈਕਟ।
ਹੂੰ
ਇੰਟਰਪ੍ਰੀਟੇਸ਼ਨ ਦੇਖ ਰਹੇ ਹੋ ਚੌਟਾਲਾ ਸਾਹਿਬ ਨੇ ਕੀ ਕੀਤੀ ਗੌਰਵ ਜੀ? ਮਾਨ ਸਾਹਿਬ ਦੇ ਸ਼ਬਦਾਂ ਦੀ ਇੰਟਰਪ੍ਰੀਟੇਸ਼ਨ ਇਹ ਹੋ ਰਹੀ ਹੈ, ਔਨ ਰਿਕਾਰਡ ਹੈ, ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਹੈ ਗੌਰਵ ਜੀ।
ਇਹਦੇ ਨਾਲ ਪੰਜਾਬ ਦਾ ਪੱਖ ਕਮਜ਼ੋਰ ਹੋਇਆ ਨਹੀਂ?
ਸੋ ਅਸੀਂ ਬੇਨਤੀ ਬਿਲਕੁਲ ਹੈ, ਸੌ ਪਰਸੈਂਟ ਹੋਇਆ ਗੌਰਵ ਜੀ।
ਚੌਟਾਲਾ ਕੀ ਸੋਚ ਰਹੇ ਨੇ, ਉਸ ਦੇ ਨਾਲ ਪੰਜਾਬ ਦਾ ਪੱਖ ਜੀ।
ਇਹ ਗੱਲ ਇਹ ਗੱਲ ਨਹੀਂ ਨਹੀਂ ਗੌਰਵ ਜੀ, ਚੌਟਾਲਾ ਜਿਹੜੇ ਹੈ ਉਹਨਾਂ ਕੋਲ ਲੌਜਿਕ ਤਰਕ ਤਾਂ ਹੋਊਗਾ, ਕਾਮਨ ਸੈਂਸ ਤਾਂ ਹੋਊਗੀ, ਤੇ ਸਿਰਫ ਉਹਨਾਂ ਚ ਕਿਉਂ ਜਿੰਨੇ ਲੋਕ ਹੈ?
ਹੂੰ ਨਹੀਂ ਨਹੀਂ ਮੀਡੀਆ 'ਚ ਬਿਆਨ ਦੇਖੋ ਖਡਿਆਲ ਸਾਹਿਬ, ਮੀਡੀਆ 'ਚ ਬਿਆਨ ਔਰ ਅਦਾਲਤਾਂ ਦੇ ਵਿੱਚ ਬਿਆਨ ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ, ਐਡਵੋਕੇਟ ਹੋ, ਕਿ ਕਿੰਨਾ ਕਿੰਨਾ ਕੁ ਮਾਇਨੇ ਰੱਖਦਾ ਨਾ ਕਿ ਜੇ ਚੌਟਾਲਾ ਉਸ ਦੀ ਇੰਟਰਪ੍ਰੀਟੇਸ਼ਨ ਕੀ ਕਰ ਰਹੇ ਨੇ।
ਮੈਂ ਉਦਾਹਰਨ ਦਿੰਦਾ ਨਾ ਗੌਰਵ ਜੀ। ਹਾਂ ਗੌਰਵ ਜੀ, number one, there are two things.
ਜੀ ਠੀਕ ਹੈ।
One, there is a court of law. ਦੂਜੀ ਜਨਤਾ ਦੀ ਅਦਾਲਤ ਹੈ।
ਹੂੰ
ਜਨਤਾ ਦੀ ਅਦਾਲਤ ਦੇ ਵਿੱਚ ਇਹਦੀ ਰੈਲੇਵੈਂਸ ਜਿਹੜੀ ਹੈ ਬਹੁਤ ਜ਼ਿਆਦਾ, ਉਹ ਮੈਂ ਦੱਸਦਾ ਕਿਉਂ।
ਠੀਕ ਹੈ।
ਗੌਰਵ ਜੀ, ਇਹ ਕਹਿਣਾ ਵੀ ਅਸੀਂ ਕਿਸੇ ਦੇ ਹੱਕ ਡਿਨਾਈ ਨਹੀਂ ਕਰਨੇ, ਸਾਨੂੰ ਕਰਨੇ ਚਾਹੀਦੇ, ਇਹਦਾ ਮਤਲਬ ਬਹੁਤ ਵੱਡਾ ਹੈ।
ਹੂੰ
ਤੇ ਜਿਹੜਾ ਇਹ ਟੋਨ ਬਦਲ ਗਈ, ਸਟੈਂਡ ਬਦਲ ਗਿਆ। ਪਹਿਲਾਂ ਕਹਿੰਦੇ ਹੁੰਦੇ ਸੀਗੇ ਅਸੀਂ ਇੱਕ ਵੀ ਬੂੰਦ ਨਹੀਂ ਦਵਾਂਗੇ, ਹੁਣ ਕਹਿਣਾ ਵੀ ਕਿਸੇ ਦਾ ਹੱਕ ਮਾਰਿਆ ਨਹੀਂ ਜਾਣਾ ਚਾਹੀਦਾ। ਗੌਰਵ ਜੀ, this is a three sixty degree U turn. ਤੇ ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹਣਾ, ਮਜਬੂਰੀਆਂ ਮੈਂ ਤੁਹਾਨੂੰ ਦੱਸਤੀਆਂ।
ਹੂੰ ਠੀਕ ਹੈ।
ਦੂਜੀ ਗੱਲ, ਜੇ ਉਹਨਾਂ ਨੂੰ ਨਹੀਂ ਕੇਟਰ ਕਰਨਗੇ ਕੇਜਰੀਵਾਲ ਸਾਹਿਬ ਨੂੰ ਤੇ ਸੀਐਮ ਪਦ ਤੇ ਬਰਕਰਾਰ ਕਿਵੇਂ ਰਹਿਣਗੇ?
ਹੂੰ
ਪਹਿਲਾਂ ਹੀ ਕੀ ਹੁੰਦਾ, ਲੁਧਿਆਣਾ ਬਾਈ ਇਲੈਕਸ਼ਨ ਦੇਖਿਆ, ਮਾਨ ਸਾਹਿਬ ਪਿੱਛੋਂ ਬਾਰੀ ਚੋਂ ਜਿਹੜੇ ਨਿਕਲੇ ਹੋਏ ਸੀਗੇ ਤੇ ਸਨਰੂਫ ਚੋਂ ਕੇਜਰੀਵਾਲ ਸਾਹਿਬ ਕੈਂਪੇਨ ਕਰ ਰਹੇ ਸੀਗੇ। ਤੇ ਜਦੋਂ ਹਮਦਰਦ ਸਾਹਿਬ ਨੂੰ ਮਿਲਣ ਗਏ, ਮਾਨ ਸਾਹਿਬ ਪਿੱਛੇ ਬੈਠੇ ਸੀਗੇ, ਸਿਸੋਦੀਆ ਸਾਹਿਬ ਕੇਜਰੀਵਾਲ ਸਾਹਿਬ ਮੂਹਰੇ ਬੈਠੇ ਸੀਗੇ। ਸੋ ਮਾਨ ਸਾਹਿਬ ਦੀਆਂ ਵੀ ਮਜਬੂਰੀਆਂ। ਪਰ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਸੁਣ ਜੇ ਸੁਣ ਰਹੇ ਹੋਏ ਮਾਨ ਸਾਹਿਬ, ਤੁਹਾਨੂੰ ਹੁਣ ਪੰਜਾਬ ਨਾਲ ਖੜਨਾ ਚਾਹੀਦਾ, ਪਾਰਟੀ ਨਾਲ ਨਹੀਂ।
ਠੀਕ ਹੈ ਜੀ। ਹੂੰ ਹੂੰ
ਇਹ
ਮਤਲਬ ਤੁਸੀਂ ਅੱਜ ਦੀ ਮੀਟਿੰਗ 'ਚ ਕਹਿ ਰਹੇ ਹੋ ਕਿ ਸਾਡੇ ਸੀਐਮ, ਪੰਜਾਬ ਦੇ ਸੀਐਮ ਪੰਜਾਬ ਦੇ ਨਾਲ ਨਹੀਂ ਖੜੇ?
ਗੌਰਵ ਜੀ, ਪਹਿਲਾਂ ਤਾਂ ਐਮਪੀ ਨਹੀਂ ਖੜੇ ਪਾਠਕ ਸਾਹਿਬ, ਉਹ ਕਹਿ ਗਏ ਦੋਵੇਂ ਸੂਬੇ ਦਾ ਰਾਈਟਫੁਲ ਸ਼ੇਅਰ।
ਕਿਵੇਂ ਕਿਵੇਂ ਲੱਗ ਰਿਹਾ ਨਾ? ਮੈਂ ਤਾਂ ਅਗਲੇ ਬਿਆਨ ਵਾਲੇ ਪਾਸੇ ਵਧਣਾ, ਪਰ ਮੈਨੂੰ ਲੱਗਦਾ ਕਿ ਇਹਦੇ ਉੱਪਰ ਤੁਹਾਡਾ ਰਿਐਕਸ਼ਨ ਜ਼ਰੂਰੀ ਹੈ, ਥੋੜਾ ਕਲੀਅਰ ਕਰੋ ਨਾ ਘੱਟ ਸ਼ਬਦਾਂ ਦੇ
ਵਿੱਚ। ਮੈਂ ਦੱਸਦਾ, ਪਾਠਕ ਸਾਹਿਬ ਦਾ ਬਿਆਨ ਬੜਾ ਕਲੀਅਰ ਹੈ ਗੌਰਵ ਜੀ ਕਿ ਹਰਿਆਣੇ ਦਾ ਵੀ ਰਾਈਟਫੁਲ ਸ਼ੇਅਰ ਉਹਨੂੰ ਮਿਲਣਾ ਚਾਹੀਦਾ, ਪੰਜਾਬ ਦਾ ਵੀ ਰਾਈਟਫੁਲ ਸ਼ੇਅਰ ਉਹਨੂੰ ਮਿਲਣਾ ਚਾਹੀਦਾ। ਸਵਾਲ ਤਾਂ ਇਹੀ ਹੈ ਨਾ ਵੀ ਉਹਦਾ ਰਾਈਟਫੁਲ ਸ਼ੇਅਰ ਬਣਦਾ ਕਿਵੇਂ ਹੈ?
ਠੀਕ ਹੈ।
ਰਾਈਪੇਰੀਅਨ ਪ੍ਰਿੰਸੀਪਲ ਜਿਹੜਾ ਸਾਡੇ ਹੱਕ 'ਚ ਹੈ।
ਠੀਕ ਹੈ।
ਜਿਹੜੇ ਸੂਬੇ 'ਚ ਪਾਣੀ ਜਾ ਰਿਹਾ, ਉਸ ਸੂਬੇ ਦਾ ਐਕਸਕਲੂਸਿਵਲੀ ਉਹ ਤੇ ਹੱਕ ਹੈ। ਦੂਜੀ ਗੱਲ, ਅੱਜ ਪੋਪੂਲੇਸ਼ਨ ਬਹੁਤ ਜ਼ਿਆਦਾ ਹੈ, ਪਾਣੀ ਦਾ ਲੈਵਲ ਹੋਰ ਵੀ ਘਟ ਗਿਆ, ਪੋਪੂਲੇਸ਼ਨ ਹੋਰ ਵੱਧ ਗਈ, so we are heading towards a dry state in in the coming years. So ਸਾਡੇ ਕੋਲੇ ਤਾਂ ਆਪਦੇ ਜੋਗਾ ਨਹੀਂ। ਪਰ ਮੈਂ ਮਿੰਟਸ ਆਫ ਮੀਟਿੰਗ ਕਿਉਂ ਕਹੀ? ਮਿੰਟਸ ਆਫ ਮੀਟਿੰਗ ਤਾਂ ਗੌਰਵ ਜੀ, because ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਐਗਜ਼ੈਕਟਲੀ ਕੀ ਹੋਇਆ। ਤੇ ਮੈਂ ਇੱਕ ਸਵਾਲ ਕਰੂੰਗਾ ਆਮ ਆਦਮੀ ਇੱਕ ਇੱਕ ਸਵਾਲ ਆਮ ਆਦਮੀ ਪਾਰਟੀ ਜਾਂ ਬੀਜੇਪੀ ਦੱਸੇ ਇਹਨਾਂ ਨੂੰ ਕੋਈ ਤਕਲੀਫ ਹੈ ਮਿੰਟਸ ਆਫ ਮੀਟਿੰਗ ਜਾਰੀ ਕਰਨ ਦੇ ਵਿੱਚ?
ਜੀ, ਠੀਕ ਹੈ।
ਕਿਉਂਕਿ ਲੋਕਤੰਤਰ is all about of the people, for the people, by the people, and people ought to know.
ਤੁਸੀਂ ਪੰਜਾਬ ਬੀਜੇਪੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਪਰ ਬੀਜੇਪੀ ਨੂੰ ਕੁਐਸਚਨ ਹੈ, ਤੁਹਾਨੂੰ ਲੱਗਦਾ ਹੈ ਕਿ ਮਿੰਟਸ ਆਫ ਮੀਟਿੰਗ ਸਾਹਮਣੇ ਆਉਣੇ ਚਾਹੀਦੇ ਨੇ?
ਗੌਰਵ, ਲਮਹੋਂ ਨੇ ਖਤਾ ਕੀ ਸदियों ਨੇ ਸਜ਼ਾ ਪਾਈ ਹੈ। ਇਹ ਕਾਂਗਰਸ ਦੇ ਹੀ ਬੀਜੇ ਹੋਏ ਸਾਰੇ ਮਤਲਬ ਇਹ ਇਸ਼ੂਜ਼ ਨੇ, ਪੰਜਾਬੀ ਜਿਹਨੂੰ ਕੰਡੇ ਕਹਿ ਦੋ, ਕੁਝ ਵੀ ਕਹਿ ਦੋ, ਪਰ ਪੰਜਾਬ ਇਸ ਟਾਈਮ ਪਾਣੀ ਤੋਂ ਬਹੁਤ ਜ਼ਿਆਦਾ ਉਦਾਸੀਨ ਹੋ ਗਿਆ। ਔਰ ਜੇ ਤੁਸੀਂ ਦੂਜੇ ਲਫ਼ਜ਼ਾਂ 'ਚ ਇਹ ਕਹਿ ਦੋ ਕਿ ਇਹ ਪੰਜਾਬ ਦੇ ਕਿਸਾਨਾਂ ਦਾ ਭਵਿੱਖ ਡਿਸਾਈਡ ਕਰੇਗਾ ਕਿ ਤੁਸੀਂ ਪੰਜਾਬ ਦੇ ਪਾਣੀਆਂ ਨਾਲ ਕੀ ਨਿਆਂ ਕੀਤਾ।
ਹੂੰ
ਮੈਂ ਕਹਿੰਦਾ ਆਮ ਆਦਮੀ ਪਾਰਟੀ ਕੋਲ ਰੋਡ ਮੈਪ ਨਹੀਂ ਹੈਗਾ, ਇਹ ਗੱਲ ਬਿਲਕੁਲ ਸਹੀ ਆ। ਉਹਦਾ ਉਦੋਂ ਪਤਾ ਲੱਗ ਗਿਆ ਸੀਗਾ, ਇੱਕ ਵਿਜ਼ਨ ਦਿੱਤਾ ਸੀ ਮਾਲਵਾ ਨਹਿਰ ਦਾ। ਮਾਲਵਾ ਨਹਿਰ ਦਾ ਪਾਣੀ ਤੁਸੀਂ ਜੇ ਲੈ ਕੇ ਇੱਧਰ ਲੈ ਕੇ ਆਉਣਾ ਸੀਗਾ ਤੇ ਜਿਹੜਾ ਐਕਸਟਰਾ ਪਾਣੀ ਸਾਡਾ ਦੂਜੇ ਸਟੇਟਸ ਨੂੰ ਜਾਂਦਾ, ਜਿਹੜਾ ਕੰਟਰੋਲ 'ਚ ਹੀ ਨਹੀਂ ਹੈ। ਤੁਸੀਂ ਇਹ ਦੇਖੋ, ਕੰਟਰੋਲ 'ਚ ਹੀ ਨਹੀਂ ਹੈ। ਤੁਸੀਂ ਇੱਕ ਉਸ ਵਿਜ਼ਨ ਦੀ ਗੱਲ ਕੀਤੀ ਜਿਹੜਾ ਸੁਣਨ ਨੂੰ ਮਹੀਨਾ ਦੋ ਮਹੀਨੇ ਚੰਗਾ ਲੱਗਾ, ਪਰ ਅੱਜ ਚੌਥੇ ਸਾਲ ਆ ਕੇ ਚਾਰ ਸਾਲ ਕੰਪਲੀਟ ਹੋ ਗਏ ਆ ਸਪਸ਼ਟ ਨਜ਼ਰ ਆ ਰਿਹਾ ਕਿ ਇਹਨਾਂ ਕੋ ਵਿਜ਼ਨ ਦੇ ਨਾਲ ਨਾਲ ਰੋਡ ਮੈਪ ਹੀ ਹੈ ਨਹੀਂ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਦੇ ਕੋਲ।
ਜੀ,
ਠੀਕ ਆ, ਸਾਰੇ ਬੋਲਣ ਦੇ ਸੀ ਪਾਣੀ ਹੈ ਨਹੀਂ ਦੇਣ ਨੂੰ, ਪਾਣੀ ਹੈ ਨਹੀਂ ਦੇਣ ਨੂੰ, ਲੇਕਿਨ ਜੇ ਪਾਣੀ ਤੁਹਾਡਾ ਜਾ ਰਿਹਾ ਵਾ, ਉਹਨੂੰ ਰੋਕਣ ਵਾਸਤੇ ਜਿਹੜੀਆਂ ਮੈਂ ਪ੍ਰਧਾਨ ਮੰਤਰੀ ਜੀ ਦੀਆਂ ਜਿਹੜੀਆਂ ਸਕੀਮਾਂ ਦੀ ਗੱਲ ਕੀਤੀ ਆ, ਉਹਦੇ ਵਿੱਚ ਤਕਰੀਬਨ ਤਕਰੀਬਨ ਅਪਰੋਕਸੀਮੇਟਲੀ ਮੈਂ ਡਾਟਾ ਦੇਖਦਾ ਪਿਆ ਸੀਗਾ ਛੇ ਹਜ਼ਾਰ ਕਰੋੜ ਤੋਂ ਉੱਤੇ ਦਾ ਬਜਟ ਹੈਗਾ।
ਜੀ,
ਠੀਕ ਹੈ ਜੀ, ਸਬਸਿਡੀ ਵੀ ਮਿਲਦੀ ਹੈ। ਹੁਣ ਜਿਹੜੀ ਅਸਲ ਗੱਲ ਹੈ ਨਾ, ਅਸਲ ਗੱਲ ਦੇ ਉੱਤੇ ਤਾਂ ਇਹਨਾਂ 'ਚ ਕੋਈ ਵੀ ਨਹੀਂ ਆ ਰਿਹਾ। ਅਸਲ ਗੱਲ ਆ, ਅੱਜ ਦੇ ਮੁੱਦੇ ਨੂੰ ਤੁਸੀਂ ਇੱਕ ਹਾਈਲਾਈਟ ਕਰਦੇ ਪਏ ਹੋ ਕਿ ਫਿਊਚਰ ਕੀ ਆ। ਮੈਂ ਕਹਿੰਦਾ ਪੰਜਾਬ ਦੇ ਕਿਸਾਨਾਂ ਦਾ ਫਿਊਚਰ ਅੰਧੇਰੇ ਅੰਨੇ ਬਿਲਕੁਲ ਹਨੇਰੇ 'ਚ ਪੈ ਚੁੱਕਿਆ ਵਾ, ਕਿਉਂਕਿ ਮੈਨੂੰ ਯਾਦ ਆ ਜਦੋਂ ਮੈਂ ਬਚਪਨ 'ਚ ਅਸੀਂ ਮਤਲਬ ਜਦੋਂ ਬੋਰ ਕਰਾਉਂਦੇ ਹੁੰਦੇ ਸੀ, ਉਸ ਟਾਈਮ ਬੋਰ ਹੁੰਦਾ ਸੀਗਾ ਲੋਹੇ ਤੇ ਪਿੱਤਲ ਦੀ ਜਾਲੀ ਦਾ।
ਉਸ ਤੋਂ ਬਾਅਦ ਆ ਗਿਆ ਬਾਂਸਾਂ ਦਾ।
ਹੂੰ
ਬਾਂਸਾਂ ਦਾ ਜੇ ਬੋਰ ਬਹਿ ਜਾਂਦਾ ਸੀ ਤੇ ਨਾਲ ਨਵਾਂ ਲੱਗਦਾ ਹੁੰਦਾ ਸੀਗਾ।
ਠੀਕ ਹੈ।
ਅੱਜ ਹਾਲਾਤ ਇਹ ਬਣ ਚੁੱਕੇ ਨੇ ਕਿ ਸਮਰਸੀਬਲ ਨੇ ਜ਼ਮੀਨ ਦੀ ਲੇਅਰਸ ਦੇ ਵਿੱਚੋਂ ਪਾਣੀ ਕੱਢ ਕੱਢ ਕੇ ਕੱਢ ਕੱਢ ਕੇ ਉਹ ਹਾਲਤ ਕਰ ਦਿੱਤੀ ਆ। ਚੰਡੀਗੜ੍ਹ ਦਾ, ਨਿਊ ਚੰਡੀਗੜ੍ਹ ਦਾ ਇਲਾਕਾ, ਜਿੰਨਾ ਵੀ ਇਲਾਕਾ ਫਿਰਦਾ ਪਿਆ, ਪਾਣੀ 'ਚ ਸ਼ੋਰਾ ਆਉਣ ਲੱਗ ਪਿਆ ਵਾ। ਪਾਣੀ ਜਿੱਥੇ ਸ਼ਹਿਰੀਆਂ ਨੂੰ ਮਾਰ ਪੈਂਦੀ ਪਈ ਹੈ ਨਾ, ਉੱਥੇ ਪੰਜਾਬ ਦੇ ਪਾਣੀਆਂ ਦੀ ਸਭ ਤੋਂ ਵੱਡੀ ਮਾਰ ਸਾਡੇ ਕਿਸਾਨਾਂ ਤੇ ਪੈਂਦੀ ਪਈ ਆ।
ਹੂੰ
ਹੁਣ ਕਿਸਾਨਾਂ ਤੱਕ ਪਾਣੀ ਕਿੱਦਾਂ ਪਹੁੰਚਾਇਆ ਜਾਏ?
ਜੀ
ਪ੍ਰਧਾਨ ਮੰਤਰੀ ਸ਼੍ਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜੀ ਸਕੀਮ ਦੋ ਹਜ਼ਾਰ ਪੰਦਰਾਂ ਚ ਲਿਆਂਦੀ ਸੀ ਨਾ, ਉਹਦਾ ਇਸ਼ੂ ਕੀ ਸੀਗਾ ਕਿ ਹਰ ਖੇਤ ਤੱਕ ਪਾਣੀ ਪਹੁੰਚੇ।
ਹੂੰ
ਹੁਣ ਅਸੀਂ ਭਾਰਤਮਾਲਾ ਦੀ ਗੱਲ ਕਰਦੇ ਆ, ਜਿਹੜੀਆਂ ਸੜਕਾਂ ਦੀ, ਤੇ ਸੜਕਾਂ ਜੁੜ ਗਈਆਂ।
ਹੂੰ
ਅੱਜ ਤੁਸੀਂ ਦਿੱਲੀ ਆਉਣ ਜਾਣ ਕਰਨਾ ਹੋਏ ਚੰਡੀਗੜ੍ਹ ਤੋਂ, ਇਦਾਂ ਲੱਗਦਾ ਬਸ ਦਿੱਲੀ ਚੱਲੇ, ਦਿੱਲੀੋਂ ਆ ਗਏ ਆ। ਇਸ ਤਰ੍ਹਾਂ ਹੀ ਸਾਡੇ ਕਵੀ ਕੁਲ ਸ਼੍ਰੇਸ਼ਟ ਸਾਡੇ ਸਵਰਗੀ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੇ ਕਿਹਾ ਸੀਗਾ ਕਿ ਜਿੱਥੇ ਪਾਣੀ ਨਹੀਂ ਪਹੁੰਚਦਾ ਉੱਥੇ ਹੱਲ ਕੀ ਆ, ਕਿਉਂਕਿ ਜ਼ਰੂਰਤ ਨਾਲੋਂ ਜ਼ਿਆਦਾ ਪਾਣੀ ਵੇਸਟ ਹੋ ਜਾਂਦਾ ਸੀਗਾ।
ਠੀਕ ਹੈ ਜੀ।
ਉਹਨਾਂ ਨੇ ਇੱਕ ਮੁਹਿੰਮ ਚਲਾਈ ਕਿ ਇੱਕ ਨਦੀ ਨੂੰ ਦੂਜੀ ਨਦੀ ਨਾਲ ਜੋੜ ਕੇ ਜਿਹੜਾ ਐਕਸਟਰਾ ਪਾਣੀ ਹੜ੍ਹ ਲਿਆਉਂਦਾ ਵਾ, ਉਹ ਪਾਣੀ ਉੱਥੇ ਪਾ ਕੇ ਉੱਥੇ ਤੱਕ ਪਹੁੰਚਾਇਆ ਜਾਏ ਜਿੱਥੇ ਸਾਡੀਆਂ ਜਿਹੜੀਆਂ ਥਾਵਾਂ ਨੇ ਪਾਣੀ ਤੋਂ ਬਿਲਕੁਲ ਸੱਖਣੀਆਂ ਨੇ।
ਹੂੰ
ਔਰ ਉਹਦਾ ਸਭ ਤੋਂ ਵੱਡਾ ਨਤੀਜਾ ਦੋ ਹਜ਼ਾਰ ਪੱਚੀ ਦੇ ਵਿੱਚ ਕੇਨ ਬੇਤਵਾ ਨਹਿਰ ਵਾ, ਜਿਹੜੀ ਯੂਪੀ ਤੋਂ ਪਾਣੀ ਲੈ ਕੇ ਚੱਲੀ ਤੇ ਚੌਦਾਂ ਪੰਦਰਾਂ ਜ਼ਿਲ੍ਹੇ ਉਹਨੇ ਮੱਧ ਪ੍ਰਦੇਸ਼ ਦੇ ਉਹਦੇ ਵਿੱਚ ਪਾਣੀ ਪਹੁੰਚਾਇਆ।
ਠੀਕ ਹੈ। ਹੂੰ
ਇਦਾਂ ਹੀ ਹੱਲ ਨਿਕਲੇਗਾ। ਮੈਂ ਕਹਿ ਰਿਹਾ ਨਾ, ਵਿਜ਼ਨ ਚਾਹੀਦਾ। ਵਿਜ਼ਨ ਜੇ ਕਾਂਗਰਸ ਕੋ ਹੁੰਦਾ ਤੇ ਕੀ ਇਕੱਤੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਪੰਜਾਬ ਦਾ ਹਿੱਸਾ ਨਾ ਬਣ ਜਾਂਦਾ? ਜੇ ਕਾਂਗਰਸ ਦੇ ਕੋਲ ਵਿਜ਼ਨ ਹੁੰਦਾ ਤੇ ਪੰਦਰਾਂ ਅਗਸਤ ਉੱਨੀ ਸੌ ਛਿਆਸੀ ਨੂੰ ਐਸਵਾਈਐਲ ਚੱਲ ਚਲਾ ਕਰਨਾ ਸੀ।
ਹੂੰ ਠੀਕ ਹੈ। ਚਲੋ ਪਿੱਛੇ ਪਿੱਛੇ ਟਾਈਮ ਘੱਟ ਹੈ, ਮੈਂ ਵਿਰਕ ਸਾਹਿਬ ਦਾ ਵੀ ਰੁਖ ਕਰਨਾ ਔਰ ਜਵਾਬ ਲੈਣਾ।
ਜਾਂਦੇ ਜਾਂਦੇ ਮੈਂ ਇੱਕੋ ਗੱਲ ਕਵਾਂਗਾ, ਜਾਂਦੇ ਜਾਂਦੇ ਮੈਂ ਇੱਕੋ ਗੱਲ ਕਵਾਂਗਾ, ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਹੋਣਾ ਨੂੰ ਬੇਨਤੀ ਆ, ਤੁਸੀਂ ਅੱਜ ਅਸੀਂ ਸਾਰੇ ਪੰਜਾਬੀ ਬੋਲਣ ਡਏ ਆ ਤੇ ਪੰਜਾਬ ਦੇ ਆਪਣੇ ਨੇਤਾ ਨੂੰ ਕਹਿੰਦੇ ਪਏ ਆ, ਤਗੜੇ ਹੋ ਕੇ ਸਟੈਂਡ ਲੈ, ਕਿਉਂਕਿ ਇਹ ਮੁੱਦਾ ਪੰਜਾਬ ਦੇ ਕਿਸਾਨਾਂ ਦਾ, ਇਹ ਸ਼ਹਿਰਾਂ 'ਚ ਰਹਿਣ ਵਾਲੇ ਉਹਨਾਂ ਲੋਕਾਂ ਦਾ ਜਿਨ੍ਹਾਂ ਤੱਕ ਸਾਫ਼ ਪਾਣੀ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਆ, ਪਿੰਡਾਂ ਦੇ ਵਿੱਚ ਰਹਿਣ ਵਾਲੇ ਉਹਨਾਂ ਲੋਕਾਂ ਦਾ ਮੁੱਦਾ ਵਾ ਜਿਨ੍ਹਾਂ ਦੀ ਘਰ ਘਰ ਗਲੀ ਗਲੀ ਤੱਕ ਟੂਟੀ ਤੇ ਪਹੁੰਚਾ ਦਿੱਤੀ ਆ, ਲੇਕਿਨ ਜੇ ਪਾਣੀ ਸਹੀ ਢੰਗ ਨਾਲ ਟੈਂਕੀਆਂ ਤੇ ਟੂਟੀਆਂ ਤੱਕ ਨਹੀਂ ਪਹੁੰਚਿਆ, ਜੇ ਪਾਣੀ ਨਹਿਰਾਂ ਦਾ ਵੇਸਟ ਹੀ ਹੁੰਦਾ ਰਿਹਾ ਤੇ ਪਾਣੀ ਖੇਤਾਂ ਤੱਕ ਨਹੀਂ ਪਹੁੰਚਿਆ, ਜੇ ਅਸੀਂ ਸੈਂਟਰ ਗਵਰਨਮੈਂਟ ਨਾਲ ਗੱਲ ਕਰਕੇ, ਹਰਿਆਣਾ ਹਿਮਾਚਲ ਨਾਲ ਗੱਲ ਕਰਕੇ, ਜੇ ਐਂਡ ਕੇ ਨਾਲ ਗੱਲ ਕਰਕੇ ਅਸੀਂ ਪਾਣੀ ਪੰਜਾਬ 'ਚ ਲਿਆਉਣ ਦਾ ਉੱਦਮ ਕਰੀਏ ਤੇ ਮੈਨੂੰ ਲੱਗਦਾ ਕੱਲਾ ਕੱਲਾ ਪੰਜਾਬੀ ਤੁਹਾਡੇ ਨਾਲ ਤੁਰੇਗਾ।
ਜੀ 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 ਠੀਕ ਹੈ। ਹੂੰ ਜੀ ਹੂੰ ਠੀਕ ਹੈ। ਮੈਂ ਮੈਂ ਤਾਂ ਠੀਕ ਹੈ, ਤੁਹਾਡਾ ਪੁਆਇੰਟ ਆ ਗਿਆ। ਠੀਕ ਹੈ ਵਿਰਕ ਸਾਹਿਬ, ਵਿਰਕ ਸਾਹਿਬ ਤੁਹਾਡਾ ਇੱਕ ਛੋਟਾ ਜਿਹਾ ਕਮੈਂਟ, ਮੈਂ ਉਸ ਤੋਂ ਬਾਅਦ ਪਾਸੀ ਸਾਹਿਬ ਦਾ ਰਿਐਕਸ਼ਨ ਲੈਣਾ। ਵਿਰਕ ਸਾਹਿਬ, ਵਿਰਕ ਸਾਹਿਬ ਰਿਐਕਟ ਰਿਐਕਟ ਕਰਿਓ।
ਵਿਜ਼ਨ ਲੈ ਕੇ ਆਓ, ਤੁਹਾਡੇ ਕੋਲ ਰੋਡ ਮੈਪ ਨਹੀਂ ਹੈਗਾ, ਸਾਡੇ ਕੋਲ ਵਾਕਈ ਹਾਨੀ ਪਾਣੀ ਦੇਣ ਨੂੰ, ਕਿਉਂਕਿ ਇਹ ਪੰਜਾਬ ਦਾ, ਪੰਜਾਬ ਦੇ ਕਿਸਾਨ ਦਾ ਮੁੱਦਾ ਵਾ।
ਠੀਕ ਹੈ ਵਿਰਕ ਸਾਹਿਬ, ਵਿਰਕ ਸਾਹਿਬ ਦੇਖੋ ਗੱਲ ਰੋਡ ਮੈਪ ਦੀ ਵਿਰਕ ਸਾਹਿਬ ਹੋ ਰਹੀ ਹੈ ਤੇ ਰੋਡ ਮੈਪ ਕੀ ਵਾਕਈ ਇਸ ਤਰੀਕੇ ਦਾ ਹੋ ਸਕਦਾ ਹੈ ਕਿ ਪਾਣੀ ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਸੋਚ ਕੇ ਜਿਹੜਾ ਨਹਿਰੀ ਪਾਣੀ ਦਾ ਜ਼ਿਕਰ ਹੋ ਰਿਹਾ ਕਿ ਨਾ ਸਿਰਫ ਪੰਜਾਬ ਦੀਆਂ ਬਲਕਿ ਹਰਿਆਣਾ ਦੀਆਂ ਸ਼ਾਰਦਾ ਯਮੁਨਾ ਲਿੰਕ ਦਾ ਜ਼ਿਕਰ ਕਰ ਦਿੱਤਾ ਸੀ ਖੜਿਆਲ ਸਾਹਿਬ ਨੇ। ਵਿਰਕ ਸਾਹਿਬ, ਵਾਕਈ ਇਸ ਮਸਲੇ ਦਾ ਹੱਲ ਨਹੀਂ ਹੈ? ਹੱਲ ਇੱਕੋ ਹੈ ਕਿ ਪੰਜਾਬ ਦੇ ਪਾਣੀ ਦੇ ਉੱਤੇ ਬਿਲਕੁਲ ਕੰਪਲੀਟਲੀ ਬ੍ਰੇਕ, ਕੋਈ ਗੱਲ ਨਾ ਕਰੋ, ਖਤਮ।
ਬਿਲਕੁਲ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਜਿਵੇਂ ਸਾਰੇ ਹੀ ਬੁਲਾਰਿਆਂ ਨੇ ਇੱਕੇ ਸੁਰ ਵਿੱਚ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਕੋਲ ਇੱਕ ਬੂੰਦ ਵੀ ਪਾਣੀ ਹੈ ਨਹੀਂ।
ਠੀਕ ਹੈ।
ਤੇ ਮੁੱਖ ਮੰਤਰੀ ਸਾਹਿਬ ਫਿਰ ਦਰਿਆ ਦਿਲੀ ਵਿਖਾਉਣ, ਮੁੱਖ ਮੰਤਰੀ ਸਾਹਿਬ ਡਟ ਕੇ ਸਟੈਂਡ ਲੈਣ, ਸਾਰੀਆਂ ਪਾਰਟੀਆਂ ਨੂੰ ਆਪ ਮੀਟਿੰਗ ਕਰਕੇ ਉਹਦਾ ਇੱਕ ਹੀ ਏਜੰਡਾ ਕੇਂਦਰ ਸਰਕਾਰ
ਨਹੀਂ ਨਹੀਂ, ਤੁਹਾਨੂੰ ਲੱਗਦਾ ਕਿ ਅੱਜ ਸਟੈਂਡ ਨਹੀਂ ਲਿਆ ਸੀਐਮ ਨੇ? ਤੁਹਾਨੂੰ ਇਹ ਲੱਗਦਾ? ਕਿਉਂ ਲੱਗਦਾ ਨਾ?
ਬਿਲਕੁਲ, ਜਿਸ ਦਿਨ ਦੇ ਮੁੱਖ ਮੰਤਰੀ ਸਾਹਿਬ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਆਏ ਆ, ਉਸ ਦਿਨ ਦੇ ਉਹਨਾਂ ਦੇ ਤੇਵਰ ਬਦਲੇ ਹੋਏ ਆ।
ਹੂੰ।
ਉਸ